ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਸਰੂਪ ਚੋਰੀ ਹੋਏ, ਉਸ ਤੋਂ ਬਾਅਦ ਬੇਅਦਬੀਆਂ ਹੋਈਆਂ। ਇਹ ਵਰਤਾਰਾ 2015 ਚ ਵਾਪਰਿਆ ਔਰ ਸਮੁੱਚੇ ਸਿੱਖ ਜਗਤ 'ਚ ਇਕੱਲੇ 'ਚ ਨਹੀਂ, ਸਮੁੱਚੀ ਮਾਨਵਤਾ ਨੇ ਇਸ ਦੁੱਖ ਔਰ ਦਰਦ ਨੂੰ ਜਿੱਥੇ ਹੰਢਾਇਆ ਵੀ ਹੈ ਔਰ ਦੁੱਖ ਵੀ ਬਹੁਤ ਮੰਨਿਆ। ਪਰੰਤੂ ਸਰਕਾਰ ਚਾਹੇ ਉਸ ਸਮੇਂ ਦੀ ਸੀ, ਚਾਹੇ ਉਸ ਤੋਂ ਬਾਅਦ ਦੀਆਂ ਆਈਆਂ, ਕਿਸੇ ਵੀ ਸਰਕਾਰ ਨੇ ਓਨੀ ਸੰਜੀਦਗੀ ਨਾਲ ਇਸ ਸਾਰੇ ਘਟਨਾਕ੍ਰਮ ਨੂੰ ਹੱਲ ਕਰਨ ਲਈ ਔਰ ਦੋਸ਼ੀਆਂ ਨੂੰ ਸਹੀ ਮਾਇਨਿਆਂ ਵਿੱਚ ਪੰਥਕ ਭਾਵਨਾਵਾਂ ਅਨੁਸਾਰ ਸਜ਼ਾ ਦਿਵਾਉਣ ਵਿੱਚ ਯੋਗਦਾਨ ਨਹੀਂ ਪਾਇਆ।
ਸ਼੍ਰੋਮਣੀ ਅਕਾਲੀ ਦਲ 1920 ਚ ਬਣਿਆ ਤੇ ਇਸੇ ਕਰਕੇ ਸੀ ਕਿ ਜਿੱਥੇ ਗੁਰਮਤਿ ਦੇ ਪ੍ਰਚਾਰ ਤੇ ਪ੍ਰਸਾਰ ਦਾ SGPC ਨੇ ਪ੍ਰਬੰਧ ਤੇ ਸਾਰਾ ਕਰਨਾ ਸੀ ਗੁਰੂ ਘਰਾਂ ਦੀ, ਉਹਦੀ ਰਖਵਾਲੀ, ਉਹਦੀ ਪਹਿਰੇਦਾਰੀ ਔਰ ਉਹਦਾ ਅੰਗ ਰੱਖਿਅਕ ਬਣ ਕੇ ਕਹਿ ਲਈਏ, ਸ਼੍ਰੋਮਣੀ ਅਕਾਲੀ ਦਲ ਇੱਕ ਦਲ, ਇੱਕ ਫੋਰਸ ਸੀ। ਇਹ ਠੀਕ ਆਉਣ ਵਾਲੇ ਸਮੇਂ 'ਚ ਪੋਲੀਟੀਕਲ ਪਾਰਟੀ ਬਣ ਗਈ।
ਬੇਅਦਬੀ ਕਾਂਡ ਨਾਲ ਸੰਬੰਧਿਤ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਵਿੱਚ ਖੜ੍ਹੇ ਹਾਂ, ਇਸ ਵਕਤ ਮੌਜੂਦ ਹਾਂ, ਜਿੱਥੋਂ ਬੇਅਦਬੀ ਕਾਂਡ ਜਿਹੜਾ ਪਹਿਲਾ ਸ਼ੁਰੂ ਹੁੰਦਾ ਹੈ, ਜਿੱਥੋਂ ਇਹ ਕੰਮ ਚੱਲਦਾ ਕਾਂਡ ਵਾਲਾ, ਆਹ ਬੇਅਦਬੀ ਵਾਲਾ, ਉੱਥੇ ਮੌਜੂਦ ਹਾਂ। ਸਮੇਂ-ਸਮੇਂ ਦੀਆਂ ਸਰਕਾਰਾਂ ਆਈਆਂ, ਪਰ ਸਾਰਿਆਂ ਨੇ ਵਾਅਦੇ ਕੀਤੇ ਵੀ ਅਸੀਂ ਇਨਸਾਫ ਦੇਵਾਂਗੇ। ਅਕਾਲੀ ਦਲ ਦੀ ਸਰਕਾਰ ਨੇ ਵਾਅਦਾ ਕੀਤਾ ਇਨਸਾਫ ਦੇਵਾਂਗੇ, ਪਰ ਨਹੀਂ ਦੇ ਸਕੇ। ਫਿਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ, ਉਹਨਾਂ ਨੇ ਕਿਹਾ ਵੀ ਅਸੀਂ ਇਨਸਾਫ ਦੇਵਾਂਗੇ, ਪਰ ਨਹੀਂ ਦੇ ਸਕੀ। ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹਨਾਂ ਨੇ ਕਿਹਾ ਵੀ ਅਸੀਂ ਨਸ਼ੇ ਖਤਮ ਕਰਾਂਗੇ, ਸਾਰੇ ਇਨਸਾਫ ਦੇਵਾਂਗੇ, ਪਰ 3, 3.5, 4 ਸਾਲ ਹੋ ਗਏ ਆਈ ਨੂੰ, ਪਰ ਕੋਈ ਹੱਲ ਨਹੀਂ ਹੋਇਆ ਇਸ ਚੀਜ਼ ਦਾ। ਤਾਂ ਉਸ ਪਿੰਡ ਦੇ ਵਿੱਚ ਮੌਜੂਦ ਹਾਂ ਜਿੱਥੇ ਆਮ ਆਦਮੀ ਪਾਰਟੀ ਨੇ ਵੱਡੇ ਵਾਅਦੇ ਕੀਤੇ ਸੀ, ਪਰ ਪੂਰਾ ਨਹੀਂ ਹੋ ਸਕਿਆ ਕੋਈ ਵੀ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੁੜ ਗਠਨ ਲਈ ਅਕਾਲ ਤਖਤ ਵੱਲੋਂ ਕਮੇਟੀ ਬਣਾਈ ਗਈ ਸੀ, ਉਸ ਦੇ ਜਿਹੜੇ ਮੈਂਬਰ ਨੇ ਇੱਥੇ ਪਹੁੰਚ ਰਹੇ ਨੇ, ਤਾਂ ਜਾਣਕਾਰੀ ਲੈਂਦੇ ਉਹਨਾਂ ਤੋਂ ਕੀ ਕਹਿਣਾ ਚਾਹੁੰਦੇ ਨੇ, ਕੀ ਉਹ ਹੁਣ ਅਗਲਾ ਮੁੱਦਾ ਕੀ ਹੋਊਗਾ। ਤਾਂ ਉਸ ਗੁਰਦੁਆਰੇ ਦੇ ਵਿੱਚ ਮੌਜੂਦ ਹਾਂ ਜਿੱਥੇ ਬੇਅਦਬੀ ਹੋਈ ਸੀ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਇਹ। ਜਥੇਦਾਰ ਸਾਹਿਬ, ਅੱਜ ਤੁਸੀਂ ਬੁਰਜ ਜਵਾਹਰ ਸਿੰਘ ਵਾਲਾ ਪਹੁੰਚੇ ਹੋ। ਬੇਅਦਬੀ ਹੋਈ ਨੂੰ 10 ਸਾਲ ਹੋ ਗਏ, 2015 ਚ ਬੇਅਦਬੀ ਹੋਈ ਸੀ, ਅੱਜ 2025 ਚੱਲ ਪਿਆ, 10 ਸਾਲ ਹੋ ਗਏ। ਵੱਖ-ਵੱਖ ਸਰਕਾਰਾਂ ਆਈਆਂ, ਵਾਅਦੇ ਕੀਤੇ, ਪਰ ਵਾਅਦਾ ਕਿਸੇ ਨੇ ਪੂਰਾ ਨਹੀਂ ਕੀਤਾ। ਕਿਵੇਂ ਦੇਖਦੇ ਹੋ ਇਹ ਮਸਲੇ ਨੂੰ?
ਦੇਖੋ, ਇਹ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਸਰੂਪ ਚੋਰੀ ਹੋਏ, ਉਸ ਤੋਂ ਬਾਅਦ ਬੇਅਦਬੀਆਂ ਹੋਈਆਂ, ਇਹ ਵਰਤਾਰਾ 2015 ਚ ਵਾਪਰਿਆ ਔਰ ਸਮੁੱਚੇ ਸਿੱਖ ਜਗਤ 'ਚ ਇਕੱਲੇ 'ਚ ਨਹੀਂ, ਸਮੁੱਚੀ ਮਾਨਵਤਾ ਨੇ ਇਸ ਦੁੱਖ ਔਰ ਦਰਦ ਨੂੰ ਜਿੱਥੇ ਹੰਢਾਇਆ ਵੀ ਹੈ ਔਰ ਦੁੱਖ ਵੀ ਬਹੁਤ ਮੰਨਿਆ। ਪਰੰਤੂ ਸਰਕਾਰ ਚਾਹੇ ਉਸ ਸਮੇਂ ਦੀ ਸੀ, ਚਾਹੇ ਉਸ ਤੋਂ ਬਾਅਦ ਦੀਆਂ ਆਈਆਂ, ਕਿਸੇ ਵੀ ਸਰਕਾਰ ਨੇ ਉਨੀ ਸੰਜੀਦਗੀ ਨਾਲ ਇਸ ਸਾਰੇ ਘਟਨਾਕ੍ਰਮ ਨੂੰ ਹੱਲ ਕਰਨ ਲਈ ਔਰ ਦੋਸ਼ੀਆਂ ਨੂੰ ਸਹੀ ਮਾਇਨਿਆਂ ਵਿੱਚ ਪੰਥਕ ਭਾਵਨਾਵਾਂ ਅਨੁਸਾਰ ਸਜ਼ਾ ਦਿਵਾਉਣ ਵਿੱਚ ਯੋਗਦਾਨ ਨਹੀਂ ਪਾਇਆ। ਇਸ ਗੱਲ ਲਈ ਸਮੁੱਚੀ ਪੰਜਾਬ ਔਰ ਸਿੱਖ ਕੌਮ ਇਸ ਲਈ ਚਿੰਤਤ ਵੀ ਹੈ ਔਰ ਸਾਰੇ ਦੁੱਖ ਹੀ ਮੰਨ ਰਹੇ ਨੇ। ਸੋ ਅਸੀਂ ਤਾਂ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਮੇਟੀ ਬਣਾਈ ਗਈ ਸੀ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਦੇ ਸੰਬੰਧ ਵਿੱਚ, ਅੱਜ ਅਸੀਂ ਫਰੀਦਕੋਟ ਮੀਟਿੰਗ ਰੱਖੀ ਸੀ ਔਰ ਸਾਡੇ ਮਨ ਦੀ ਭਾਵਨਾ ਸੀ ਕਿ ਪਹਿਲਾਂ ਬੁਰਜ ਜਵਾਹਰ ਸਿੰਘ ਜਾ ਕੇ ਜਿੱਥੇ ਉਸ ਸਥਾਨ ਦੇ ਦਰਸ਼ਨ ਕਰੀਏ ਔਰ ਉੱਥੋਂ ਆਸ਼ੀਰਵਾਦ ਪ੍ਰਾਪਤ ਕਰਕੇ ਇਹ ਨਵਾਂ ਕਾਰਜ ਆ ਜਿਹੜਾ ਉਹਦਾ ਆਰੰਭ ਕਰੀਏ ਜ਼ਿਲ੍ਹੇ 'ਚ। ਇਸ ਭਾਵਨਾ ਨਾਲ ਅਸੀਂ ਦਰਸ਼ਨ ਕਰਨ ਲਈ ਔਰ ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਆਏ ਸੀ। ਗੁਰੂ ਮਹਾਰਾਜ ਕਿਰਪਾ ਕਰਨ, ਜੇ ਕੋਈ ਇਸ ਰੂਪ ਵਿੱਚ ਜਮਾਤ ਖੜ੍ਹੀ ਹੁੰਦੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਰੂਪ ਵਿੱਚ, ਜਿਹੜੀ ਪੰਥ ਨੂੰ ਸਮਰਪਿਤ ਰਹੇਗੀ ਔਰ ਉਹ ਇਹਨਾਂ ਸਾਰੀਆਂ ਜਿਹੜੇ ਕਾਂਡ ਵਾਪਰੇ ਨੇ ਉਹਨਾਂ ਦੀ ਸਰਕਾਰ ਦੇ ਰੂਪ ਵਿੱਚ ਜੋ ਉਸ ਹਾਲਾਤ ਵਿੱਚ ਕੋਈ ਐਸੇ ਹਾਲਾਤ ਬਣਦੇ ਨੇ ਕਿ ਉਸ ਕਿਸਮ ਦੇ ਲੋਕ ਆਗੂ ਅੱਗੇ ਆ ਕੇ ਪੰਥ ਦੀ ਰਹਿਨੁਮਾਈ ਕਰਦੇ ਨੇ, ਤਾਂ ਇਹਨਾਂ ਸਾਰੀਆਂ ਚੀਜ਼ਾਂ ਦਾ ਸਹੀ ਜਿਹੜਾ ਸਾਰਾ ਘਟਨਾਕ੍ਰਮ ਦੀ ਜਾਣਕਾਰੀ ਉਹ ਪੰਥ ਹਿੱਤਾਂ ਵਿੱਚ ਪੰਥ ਦੇ ਸਾਹਮਣੇ ਹੋਣੀ ਚਾਹੀਦੀ ਹੈ ਔਰ ਦੋਸ਼ੀ ਨੇ ਜਿਹੜੇ ਉਹ ਸਖਤ ਤੋਂ ਸਖਤ ਸਜ਼ਾਵਾਂ ਦੇ ਭਾਗੀਦਾਰ ਹੋਣੇ ਚਾਹੀਦੇ ਨੇ। ਇਹ ਭਾਵਨਾ ਹੈ ਕੌਮ ਦੀ ਔਰ ਇਹਨੂੰ ਪੂਰਾ ਕਰਨ ਲਈ ਸ਼੍ਰੋਮਣੀ ਅਕਾਲੀ ਦਲ ਨੂੰ ਯਤਨਸ਼ੀਲ ਹੋਣਾ ਚਾਹੀਦਾ ਸੀ, ਇਹ ਕਾਰਜ ਕਰਨੇ ਚਾਹੀਦੇ ਸੀ ਜੋ ਉਸ ਸਮੇਂ ਨਹੀਂ ਹੋਏ, ਜਿਸ ਦਾ ਖਮਿਆਜਾ ਅੱਜ ਤੱਕ ਪਾਰਟੀ ਭੁਗਤ ਰਹੀ ਹੈ। ਸਿੱਖ ਸੰਗਤ ਦਾ ਰਾਜਸੀ ਲੋਕਾਂ ਤੋਂ, ਪੰਜਾਬ ਦਿਆਂ ਤੋਂ ਬਿਲਕੁਲ ਭਰੋਸਾ ਉੱਠ ਚੁੱਕਿਆ ਔਰ ਲੋਕ ਜੋ ਵੀ ਕੋਈ ਪਾਰਟੀ ਆਈ ਹਰੇਕ ਨੇ ਇਹਦੇ 'ਤੇ ਰਾਜਨੀਤੀ ਕੀਤੀ। ਗੁਰੂ ਦੇ ਆਸ਼ੇ 'ਤੇ, ਗੁਰੂ ਦੇ ਇਸ਼ਟ 'ਤੇ ਆਪਦੇ 'ਤੇ ਜੇ ਕੋਈ ਰਾਜਨੀਤੀ ਕਰਦਾ ਤਾਂ ਮੈਂ ਸਮਝਦਾ ਉਹ ਗੁਰੂ ਤੋਂ ਔਰ ਪਰਮਾਤਮਾ ਤੋਂ ਬੇਮੁਖ ਹੋ ਜਾਂਦਾ ਔਰ ਉਹਦੀ ਸਜ਼ਾ ਗੁਰੂ ਮਹਾਰਾਜ ਆਪੇ ਦਿੰਦੇ ਨੇ। ਸੋ ਇਸੇ ਕਰਕੇ ਸਾਰੀਆਂ ਹੀ ਪਾਰਟੀਆਂ ਭੁਗਤ ਰਹੀਆਂ ਉਸ ਹਾਲਾਤ ਨੂੰ। ਅੱਜ ਪੰਜਾਬ ਦੇ ਹਾਲਾਤ ਇਹ ਨੇ ਕਿ ਕਿਸੇ ਵੀ ਰਾਜਸੀ ਪਾਰਟੀ 'ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਾਮਲੇ 'ਤੇ ਪੰਜਾਬ ਦੇ ਲੋਕਾਂ ਦਾ ਭਰੋਸਾ ਨਹੀਂ ਰਿਹਾ। ਸੋ ਸਾਡੀ ਕੋਸ਼ਿਸ਼ ਹੈ ਕਿ ਸਾਨੂੰ ਗੁਰੂ ਮਹਾਰਾਜ ਨੇ ਅਕਾਲ ਤਖਤ ਸਾਹਿਬ ਦੇ ਆਦੇਸ਼ ਤੋਂ ਤੋਰਿਆ, ਅਸੀਂ ਗੁਰੂ ਦੇ ਨਤਮਸਤਕ ਹੋ ਕੇ ਤੁਰੇ ਹਾਂ ਔਰ ਸਮੁੱਚੀ ਸੰਗਤ ਨੂੰ ਵੀ ਗੁਰੂ ਮਹਾਰਾਜ ਦੇ ਆਸ਼ੇ ਅਨੁਸਾਰ ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਪੂਰਨ ਰੂਪ ਵਿੱਚ ਗੁਰੂ ਨੂੰ ਸਮਰਪਿਤ ਹੋ ਕੇ ਕੰਮ ਕਰਨਾ, ਕੋਈ ਨਿੱਜੀ ਸਵਾਰਥ ਨਹੀਂ, ਕਿਸੇ ਨੂੰ ਕੋਈ ਅਹੁਦੇ ਦੀ ਲਾਲਸਾ ਨਹੀਂ, ਤਾਂ ਕਿ ਜਿਹੜੀ ਪੰਥਕ ਜਮਾਤ ਆ ਸਾਡੀ ਜਿਹਦੀ ਪੰਥਕ ਪਰੰਪਰਾਵਾਂ ਦੀ ਰਾਖੀ ਕਰਨਾ, ਜਿਹਦਾ ਗੁਰੂ ਘਰਾਂ ਦੀ ਰਾਖੀ ਕਰਨਾ, ਗੁਰੂ ਦੇ ਅਦਬ ਦਾ ਸਤਿਕਾਰ ਵਧਾਉਣਾ, ਇਹ ਡਿਊਟੀ ਸੀ ਸ਼੍ਰੋਮਣੀ ਅਕਾਲੀ ਦਲ ਦੀ। ਔਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਐਸੇ ਘਟਨਾਵਾਂ ਵਾਪਰ ਜਾਣੀਆਂ ਜਿਹਦੇ ਤੋਂ ਪੰਥ ਨੂੰ ਇੰਨੀ ਵੱਡੀ ਨਿਰਾਸ਼ਤਾ ਹੋਈ ਹੈ, ਗੁਰੂ ਦੀ ਬੇਅਦਬੀ ਹੋਈ ਹੈ, ਤਾਂ ਫਿਰ ਇਹ ਤੋਂ ਮੰਦਭਾਗਾ ਤਾਂ ਕੁਝ ਹੋ ਨਹੀਂ ਸਕਦਾ। ਸੋ ਅਕਾਲੀ ਦਲ ਨੂੰ ਉਹ ਲੀਹਾਂ ਤੇ ਲਿਆਉਣਾ ਜਿਹਦੇ ਲਈ ਅਕਾਲੀ ਦਲ ਦੀ ਸਿਰਜਣਾ ਹੋਈ ਸੀ। ਸੋ ਉਸ ਭਾਵਨਾ ਨਾਲ ਅਸੀਂ ਕੰਮ ਕਰਾਂਗੇ ਔਰ ਤੁਹਾਨੂੰ ਆਉਣ ਵਾਲੇ ਸਮੇਂ 'ਚ ਦਿਖੂਗਾ ਕਿ ਪੰਥ ਪ੍ਰਵਾਨਿਤ ਲੋਕ ਨੇ ਜਿਹੜੇ, ਉਹੀ ਸਾਡੇ ਵਰਕਰ ਹੋਣਗੇ। ਪੰਥ ਪ੍ਰਵਾਨਿਤ ਸ਼ਖਸੀਅਤਾਂ ਹੀ ਇਸ ਮੂਵਮੈਂਟ ਨੂੰ ਲੀਡ ਕਰਨਗੀਆਂ। ਇਸ ਗੱਲ ਦਾ ਤੁਹਾਨੂੰ ਅਸੀਂ ਵਚਨ ਦਿੰਦੇ ਹਾਂ।
ਵੈਸੇ ਤਾਂ 2 ਦਸੰਬਰ 2024 ਨੂੰ ਜਿਹੜੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਹੋਏ ਨੇ, ਤੁਸੀਂ ਸਾਰੇ ਦੁਨੀਆ ਤੇ ਸਿੱਖਾਂ ਨੇ, ਗੈਰ ਸਿੱਖਾਂ ਨੇ ਵੀ ਸੁਣੇ ਨੇ। ਬੜਾ ਸਪਸ਼ਟ ਹੈ ਕਿਉਂਕਿ ਇਹਦੀ ਪੁਨਰ ਸੁਰਜੀਤੀ ਦੀ ਲੋੜ ਕਿਉਂ ਪੈ ਗਈ। ਜਿਵੇਂ ਝੁੰਦਾ ਸਾਹਿਬ ਨੇ ਜ਼ਿਕਰ ਕੀਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ 1920 ਚ ਬਣਿਆ ਤੇ ਇਸੇ ਕਰਕੇ ਸੀ ਕਿ ਜਿੱਥੇ ਗੁਰਮਤਿ ਦੇ ਪ੍ਰਚਾਰ ਤੇ ਪ੍ਰਸਾਰ ਦਾ ਐਸਜੀਪੀਸੀ ਨੇ ਪ੍ਰਬੰਧ ਤੇ ਸਾਰਾ ਕਰਨਾ ਸੀ ਗੁਰੂ ਘਰਾਂ ਦੀ, ਉਹਦੀ ਰਖਵਾਲੀ, ਉਹਦੀ ਪਹਿਰੇਦਾਰੀ ਔਰ ਉਹਦਾ ਅੰਗ ਰੱਖਿਅਕ ਬਣ ਕੇ ਕਹਿ ਲਈਏ, ਸ਼੍ਰੋਮਣੀ ਅਕਾਲੀ ਦਲ ਇੱਕ ਦਲ, ਇੱਕ ਫੋਰਸ ਸੀ। ਇਹ ਠੀਕ ਆਉਣ ਵਾਲੇ ਸਮੇਂ 'ਚ ਪੋਲੀਟੀਕਲ ਪਾਰਟੀ ਬਣ ਗਈ। ਜਿਹੋ ਜਿਹਾ ਨਿਜ਼ਾਮ ਦੁਨੀਆ ਦਾ ਬਣਿਆ, ਸੰਸਾਰ 'ਚ ਆਇਆ, ਇੰਡੀਆ ਪਾਰਟੀਸ਼ਨ ਹੋਈ, ਇੱਥੇ ਡੈਮੋਕ੍ਰੇਸੀ ਚੱਲਦੀ ਹੈ, ਲੜਾਈਆਂ ਲੜੀਆਂ ਗਈਆਂ। ਆਪਾਂ ਸਰਕਾਰਾਂ ਬਣਾ ਕੇ ਵੀ ਕਈ ਵਾਰੀ ਕਹਿੰਦੇ ਆ ਵੀ ਜੇ ਸਰਕਾਰ ਬਣਾ ਲਈਏ, ਸੱਤਾ 'ਚ ਆਈਏ, ਉਹਦੇ ਕਰਕੇ ਅਸੀਂ ਪੰਥ ਦੇ ਜਿਹੜੇ ਮਸਲੇ ਨੇ ਉਹ ਹੱਲ ਕਰਾ ਸਕਾਂਗੇ, ਕਿਉਂਕਿ ਤਾਕਤ ਹੁੰਦੀ ਹੈ ਸਰਕਾਰੀ। ਪਰ ਦੁੱਖ ਦੀ ਗੱਲ ਹੈ ਕਿ ਜਿਹੜਾ ਉਦੋਂ 2015 'ਚ ਇਸ ਸਥਾਨ ਤੇ ਘਟਨਾ, ਅਤਿ ਮੰਦਭਾਗੀ ਘਟਨਾ, ਕਿ ਹਿਰਦੇ ਵਿੱਚ ਘਟਨਾ ਵਾਪਰੀ, ਉਹ ਨਾ ਭੁਲਾਉਣ ਵਾਲੀ ਹੈ। ਉਹਦੇ ਲਈ ਜਿਵੇਂ ਜ਼ਿਕਰ ਹੋਇਆ ਪਹਿਲਾਂ ਵੀ ਇਨਸਾਫ ਤਾਂ ਕੀ ਦੇਣਾ ਸੀ, ਰਾਜਨੀਤੀ ਉਹ ਕੀਤੀ ਹੈ, ਹਰ ਇੱਕ ਪਾਰਟੀ ਨੇ ਕੀਤੀ ਹੈ। ਇਸੇ ਲਈ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਵਿੱਚ ਜ਼ਿਕਰ ਖਾਸ ਤੌਰ ਤੇ ਕੀਤਾ ਗਿਆ ਕਿ ਜਿਹੜੇ 2007 ਤੋਂ 17 ਤੱਕ ਦੌਰਾਨ ਸ਼੍ਰੋਮਣੀ ਅਕਾਲੀ ਦਲ ਦੀ ਪੰਥ ਸਰਕਾਰ ਸਮੇਂ ਹੋਈਆਂ ਗਲਤੀਆਂ ਤੇ ਉਹਦੇ ਗੁਨਾਹਾਂ ਕਾਰਨ ਆਹ ਲੀਡਰਸ਼ਿਪ ਜਿਹੜੀ ਹੈ ਮੌਜੂਦਾ, ਉਹ ਪੰਥ ਦੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਉਹਦੀ ਪੁਨਰ ਸੁਰਜੀਤੀ ਵਾਸਤੇ ਅਕਾਲੀ ਦਲ ਵਿੱਚ ਜਿਹੜੀ ਉਹ ਸਿਧਾਂਤਕ ਤੌਰ ਤੇ ਉਹਨੇ ਪਰੰਪਰਾਵਾਂ ਤੇ ਮਰਿਆਦਾਵਾਂ ਤੇ ਪਹਿਰਾ ਦੇਣ ਵਾਲੀ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਕਰਨ ਵਾਸਤੇ ਉਹਦੇ ਲਈ ਸੱਤ ਮੈਂਬਰੀ, ਹੁਣ ਪੰਜ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ, ਜਿਹਦੀ ਭਰਤੀ ਹੁਣ ਸਾਰੇ ਪੰਜਾਬ ਜਾਰੀ ਹੈ, ਜਿਹੜਾ ਤੁਸੀਂ ਜ਼ਿਕਰ ਕੀਤਾ। ਆਉਣ ਨੂੰ ਕੋਈ ਆਵੇ, ਖੁੱਲ੍ਹਾ ਸਾਰੇ ਲਈ ਸੱਦਾ, ਕਿਉਂਕਿ ਜਿਹੜਾ ਉਸ ਫਲਸਫੇ ਨੂੰ, ਜਿਹੜੀ ਉਸ ਵਿਚਾਰਧਾਰਾ ਨਾਲ ਸਾਂਝ ਰੱਖਦਾ, ਉਹ ਸਾਰਿਆਂ ਨੂੰ ਖੁੱਲ੍ਹਾ ਸੱਦਾ। ਅਕਾਲ ਤਖਤ ਸਾਹਿਬ ਅਗਰ ਸਾਨੂੰ ਅੱਜ ਵੀ ਹੁਕਮ ਕਰਨਗੇ, ਅਕਾਲ ਤਖਤ ਸਾਹਿਬ ਨੇ ਬਣਾਈ ਕਮੇਟੀ ਹੈ, ਉਹ ਸੋਚ ਸਮਝ ਕੇ ਕਰਨਗੇ, ਕਿਉਂਕਿ ਉਹਨਾਂ ਦਾ ਹੁਕਮਨਾਮਾ ਕੀਤੇ ਉਹਦੀ ਪਾਲਣਾ ਹੀ ਕਰ ਰਹੇ ਹਾਂ ਅਸੀਂ, ਵਿਰੋਧ ਤਾਂ ਨਹੀਂ ਕਰ ਰਹੇ। ਉਹਦੀ ਪਾਲਣਾ 'ਚ ਸਮਾਂ ਤੇ ਉਹ ਸਾਰੇ ਪੰਥ ਨੂੰ ਇਹ ਸਮਝ ਕੇ ਵੀ ਅਕਾਲ ਤਖਤ ਸਾਹਿਬ ਦਾ ਹੁਕਮ ਲੈ ਕੇ ਕਮੇਟੀ ਆਈ ਹੈ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਤੇ ਇਹਦੇ ਨਾਲ ਜੁੜੀਏ, ਇਹਦੀ ਮੈਂਬਰਸ਼ਿਪ ਲਈਏ, ਤਾਂ ਕਿ ਸਾਡੀ ਇੱਕ ਸ਼ਕਤੀ ਜਿਹੜੀ ਖਿੱਲਰੀ ਹੋਈ ਪੰਥ ਦੀ ਸ਼ਕਤੀ, ਉਹ ਇਕੱਠੀ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਪਿਛਲੇ ਸਮੇਂ 'ਚ ਨੇ ਅਣਸੁਲਝਾਏ ਮਸਲੇ ਪਏ ਨੇ, ਉਹਨਾਂ ਨੂੰ ਅਸੀਂ ਹੱਲ ਕਰਾ ਸਕਾਂਗੇ।